ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ, ਮਸਲਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ, ਲੇਕਿਨ ਕਾਂਗਰਸ ਪਾਰਟੀ ਦੇ ਆਪਸੀ ਕਾਟੋ ਕਲੇਸ਼, ਆਪਸੀ ਲੜਾਈ ਝਗੜੇ, ਆਪਸੀ ਧੜੇਬੰਦੀ ਹਾਲੇ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਇੱਕ ਪਾਸੇ ਜਿੱਥੇ ਦੂਸਰੀਆਂ ਪਾਰਟੀਆਂ ਵੱਲੋਂ ਵੱਡੇ ਪੱਧਰ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਇੱਧਰ ਇਹਨਾਂ ਦੇ ਲੜਾਈ ਝਗੜੇ, ਇਹਨਾਂ ਦੇ ਕਾਟੋ ਕਲੇਸ਼, ਇਹਨਾਂ ਦੇ ਮਤਭੇਦ ਅਤੇ ਇਹਨਾਂ ਦੇ ਸਿਆਸੀ ਸ਼ਬਦੀ ਹਮਲੇ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਟੈਨਸ਼ਨ ਦੇ ਵਿੱਚ ਹੈ ਕਿ ਇਹ ਲੋਕ ਕਦੋਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ ਬੰਦ ਕਰਨਗੇ। ਇੱਕ ਦੂਜੇ ਨੂੰ ਨੀਚਾ ਵਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕਾਂਗਰਸ ਪਾਰਟੀ ਇਸ ਤੇ ਮੰਥਨ ਕਰੇਗੀ ਜਾਂ ਬਾਏ ਹੁੱਕ ਬਾਏ ਕਰੁੱਕ ਵੱਡਾ ਐਕਸ਼ਨ ਲਵੇਗੀ? ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਫੈਸਲਾ ਲੈਣਾ ਪਵੇਗਾ। ਇਹਨਾਂ ਦੇ ਆਪਸੀ ਮਤਭੇਦ ਖਤਮ ਕਰਨੇ ਪੈਣਗੇ, ਇਹਨਾਂ ਦੇ ਆਪਸੀ ਕਾਟੋ ਕਲੇਸ਼ ਖਤਮ ਕਰਨੇ ਪੈਣਗੇ, ਇਹਨਾਂ ਦੇ ਲੜਾਈ ਝਗੜੇ ਖਤਮ ਕਰਨੇ ਪੈਣਗੇ। ਇਸ ਕਰਕੇ ਐਕਸ਼ਨ ਲੈਣ ਦੇ ਵਿੱਚ ਹੁਣ ਦੇਰ ਨਹੀਂ ਲਗਾਈ ਜਾਵੇਗੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ। Charnjeet Singh Channi, ਪ੍ਰਤਾਪ ਸਿੰਘ Bajwa, ਸੁਖਜਿੰਦਰ ਸਿੰਘ ਰੰਧਾਵਾ, ਰਾਜਾ ਵੜਿੰਗ, ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਰਾਣਾ ਗੁਰਜੀਤ ਅਤੇ ਸਿੰਗਲਾ ਵਰਗਿਆਂ ਨੂੰ ਕੋਈ ਵੱਡਾ ਝਟਕਾ ਲੱਗੇਗਾ? ਕਿਉਂ ਕਹਿ ਦਿੱਤਾ ਗਿਆ ਭੂਪੇਸ਼ ਬਘੇਲ ਹੋਣਾਂ ਵੱਲੋਂ ਕਿ ਅਸੀਂ ਸਵਾਗਤ ਕਰਾਂਗੇ ਜੇਕਰ Captan Amrinder ਸਿੰਘ congress ਪਾਰਟੀ ਦੇ ਵਿੱਚ ਘਰ ਵਾਪਸੀ ਕਰਦੇ ਹਨ? ਕਾਂਗਰਸ ਪਾਰਟੀ ਨੂੰ ਕੀ ਯਕੀਨ Channi, Bajwa, ਰੰਧਾਵਾ, ਵੜਿੰਗ, ਖਹਿਰਾ ਜਾਂ ਪ੍ਰਗਟ ਸਿੰਘ ਹੋਣਾਂ ਤੇ ਨਹੀਂ ਹੈ ਭਈ ਜੇਕਰ ਇਹਨਾਂ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਣ, ਕਦੇ ਸਰਕਾਰ ਬਣਨੀ ਹੈ ਜਾਂ ਨਹੀਂ ਬਣਨੀ? ਕਿਉਂਕਿ ਰੌਲਾ ਹੈ ਅਗਵਾਈ ਦਾ, ਰੌਲਾ ਹੈ ਮੁੱਖ ਮੰਤਰੀ ਦੇ ਚਿਹਰੇ ਦਾ, ਰੌਲਾ ਹੈ ਪ੍ਰਧਾਨਗੀ ਦਾ। 2022 ਦੀਆਂ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਗਲਤੀ ਕੀਤੀ ਗਈ ਹੈ, ਉਹ ਦੁਹਰਾਵਾਂਗੇ ਨਹੀਂ। ਇਹ ਤਾਂ ਮੂੰਹ ਤੇ ਕਹਿ ਦਿੱਤਾ ਭੂਪੇਸ਼ ਬਘੇਲ ਨੇ। ਚਰਨਜੀਤ ਸਿੰਘ Channi ਵੀ ਉੱਥੇ ਸੀ ਤੇ ਪ੍ਰਤਾਪ ਸਿੰਘ Bajwa ਵੀ ਉੱਥੇ ਸੀ। It means ਕਿ ਚਰਨਜੀਤ ਸਿੰਘ Channi ਦੀ ਅਗਵਾਈ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਲੜੀਆਂ ਜਾਣਗੀਆਂ। ਤੇ ਦੂਸਰੇ ਪਾਸੇ Captan Amrinder ਸਿੰਘ ਨੂੰ ਦੋਵੇਂ ਹੱਥ ਅੱਡ ਕੇ ਖੁੱਲ੍ਹਾ ਸੱਦਾ ਦਿੱਤਾ ਜਾਣਾ, ਇਹ ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Captan Amrinder ਸਿੰਘ ਸਾਰਿਆਂ ਦੀ ਫੱਟੀ ਪੋਚਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਖਾਸ ਕਰਕੇ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਦੱਸ ਰਹੇ ਨੇ ਮੁੱਖ ਮੰਤਰੀ ਦੀ ਕੁਰਸੀ ਦੇ ਲਈ, ਮੁੱਖ ਮੰਤਰੀ ਦੇ ਚਿਹਰੇ ਲਈ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ, ਇਹਨਾਂ ਸਾਰੇ ਆਗੂਆਂ ਨੂੰ ਠਿੱਬੀ ਲੱਗੇਗੀ ਇਹਨਾਂ ਸਾਰਿਆਂ ਦੇ ਜਿਹੜੇ ਮਾਮਲੇ ਨੇ, ਉਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਸਮੇਟ ਕੇ ਠੰਡੇ ਬਸਤੇ ਵਿੱਚ ਪਾ ਦੇਵੇਗੀ? ਕਿਉਂਕਿ Captan Amrinder ਸਿੰਘ ਦੇ ਹੱਥ ਵਿੱਚ ਜੇਕਰ ਪ੍ਰਧਾਨਗੀ ਆ ਜਾਂਦੀ ਹੈ, ਜੇਕਰ ਕਾਂਗਰਸ ਪਾਰਟੀ ਦੀ ਵਾਗਡੋਰ ਆ ਜਾਂਦੀ ਹੈ, ਤੇ ਜੇਕਰ ਇਹ ਆਗੂ ਖੰਘਣਗੇ ਵੀ ਨਾ, ਇਹ Captan Amrinder ਸਿੰਘ ਕੋਲੋਂ ਪੁੱਛ ਕੇ ਖੰਘਣਗੇ, ਕਿਉਂਕਿ ਉਹ ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਅਤੇ ਉਹਨਾਂ ਨੇ ਚੰਮ ਤੇ ਚੰਮ ਦੀਆਂ ਚਲਾਈਆਂ ਅਤੇ ਉਹਨਾਂ ਨੇ ਆਪਣਾ ਦਬਦਬਾ ਬਣਾ ਕੇ ਰੱਖਿਆ, ਚਾਹੇ ਕੋਈ ਵਿਧਾਇਕ ਸੀ, ਚਾਹੇ ਕੋਈ ਮੰਤਰੀ ਸੀ ਤੇ ਚਾਹੇ ਕੋਈ ਕਾਂਗਰਸ ਪਾਰਟੀ ਦਾ ਆਗੂ ਸੀ। ਜਿਵੇਂ ਹੀ ਉਸ ਦੇ ਹੱਥ ਵਿੱਚ ਵਾਗਡੋਰ ਆਈ, ਉਸ ਨੇ ਸਾਰਿਆਂ ਨੂੰ ਦਬਾ ਲਿਆ, ਸਾਰਿਆਂ ਨੂੰ ਡਿਸਪਲਿਨ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਕਰ ਦਿੱਤਾ। ਹਾਲਾਂਕਿ ਜਿਹੜੇ ਵਾਅਦੇ ਕੀਤੇ ਸੀ Captan Amrinder ਸਿੰਘ ਨੇ, ਉਹ ਪੂਰੇ ਨਹੀਂ ਕੀਤੇ ਗਏ। ਇਸ ਦਾ ਖਮਿਆਜਾ ਭੁਗਤਣਾ ਪਿਆ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਜਦੋਂ ਚਰਨਜੀਤ ਸਿੰਘ Channi ਹੋਣਾਂ ਵੱਲ ਦੀ ਅਗਵਾਈ ਦੇ ਵਿੱਚ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਗਈਆਂ। 117 ਦੇ ਵਿੱਚੋਂ 18 ਉਮੀਦਵਾਰ ਸਿਰਫ ਜਿੱਤੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਤਿੰਨ ਜਿੱਤੇ ਤੇ ਭਾਰਤੀ ਜਨਤਾ ਪਾਰਟੀ ਦੇ ਵੀ ਤਿੰਨ ਜਿੱਤੇ ਅਤੇ 92 ਜਿੱਤੇ ਆਮ ਆਦਮੀ ਪਾਰਟੀ ਦੇ। ਕੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਜਿਹੜੇ ਵੱਡੇ ਆਗੂ ਨੇ, ਜਿਨ੍ਹਾਂ ਵੱਲੋਂ ਸਿਆਸੀ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਵੋਟ ਬੈਂਕ ਇਕੱਠਾ ਕਰ ਰਹੇ ਨੇ, ਭਾਈ ਜੇਕਰ ਉਹਨਾਂ ਯਕੀਨ ਨਹੀਂ ਉਹਨਾਂ ਤੇ ਵੀ ਭਾਈ ਇਹਨਾਂ ਦੀ ਅਗਵਾਈ ਦੇ ਵਿੱਚ ਜੇਕਰ ਚੋਣਾਂ ਲੜੀਆਂ ਜਾਣ ਤੇ ਅਸੀਂ ਜਿੱਤ ਜਾਵਾਂਗੇ? ਕਿਉਂ ਵਾਰ-ਵਾਰ ਹੁਣ Captan Amrinder ਸਿੰਘ ਦੀ ਗੱਲ ਕੀਤੀ ਜਾ ਰਹੀ ਹੈ? ਪਹਿਲਾਂ ਵੀ Captan Amrinder ਸਿੰਘ ਦੀ ਗੱਲ ਕੀਤੀ ਗਈ ਕਿ Captan Amrinder ਸਿੰਘ ਵਾਸਤੇ ਦਰਵਾਜ਼ੇ ਖੁੱਲ੍ਹੇ ਨੇ। ਹਾਲਾਂਕਿ ਰਾਜਾ ਵੜਿੰਗ ਨੇ ਕਿਹਾ ਕਿ ਇਹ ਡਿਪੈਂਡ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਨ ਤੇ। ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕਿਹਾ ਕਿ ਅਸੀਂ ਮਿਸ ਕਰਦੇ ਹਾਂ Captan Amrinder ਸਿੰਘ ਨੂੰ। ਭੂਪੇਸ਼ ਬਘੇਲ ਨੇ ਕਿਹਾ ਹੈ ਕਿ ਉਹ ਜੇ ਆਉਣਾ ਤੇ ਉਹ ਆ ਸਕਦੇ ਨੇ, ਕਾਂਗਰਸ ਪਾਰਟੀ ਇਸ ਬਾਰੇ ਮੰਥਨ ਕਰੇਗੀ। It means ਕਿ ਕੁਝ ਨਾ ਕੁਝ ਸਿਆਸਤ ਵਿੱਚ ਹੋਣ ਜਾ ਰਿਹਾ ਹੈ। ਹਾਲਾਂਕਿ Captan Amrinder ਸਿੰਘ ਦੀ ਲੜਕੀ ਨੇ, ਜਿਹੜੀ ਜੈ ਇੰਦਰ ਕੌਰ ਹੈ, ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਹੈ ਲੁਧਿਆਣਾ ਪ੍ਰੈਸ ਕਾਨਫਰੰਸ ਕਰਕੇ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਨਾ ਅੱਜ ਛੱਡਾਂਗੇ, ਨਾ ਕੱਲ੍ਹ ਛੱਡਾਂਗੇ, ਨਾ ਪਰਸੋਂ ਛੱਡਾਂਗੇ। ਹਾਲਾਂਕਿ ਸਿਆਸਤ ਵਿੱਚ ਸਭ ਕੁਝ ਜਾਇਜ਼ ਹੈ, ਪਤਾ ਨਹੀਂ ਕਿਹੜੇ ਆਗੂ ਨੇ ਕਿਹੜੇ ਸਮੇਂ ਕਿਹੜੇ ਪਾਸੇ ਚਲੇ ਜਾਣਾ ਹੈ। ਹੁਣ ਕਾਂਗਰਸ ਪਾਰਟੀ ਜੇ Captan Amrinder ਸਿੰਘ ਆਉਂਦੇ ਨੇ, ਉਹ ਗਲੇ ਦੀ ਹੱਡੀ ਬਣਨਗੇ Bajwa ਵਾਸਤੇ ਵੀ, ਰੰਧਾਵਾ ਵਾਸਤੇ ਵੀ, Channi ਵਾਸਤੇ ਵੀ ਅਤੇ ਵੜਿੰਗ ਵਾਸਤੇ ਵੀ। ਅਤੇ ਇਹਨਾਂ ਨੂੰ ਲੈਣ ਦੇ ਵਿੱਚ ਲਿਆਉਣ ਲੱਗਿਆ ਸਿਰਫ ਮਿੰਟ ਸਕਿੰਟ ਹੀ Captan Amrinder ਸਿੰਘ ਵੱਲੋਂ ਲਗਾਏ ਜਾਣਗੇ। ਧੰਨਵਾਦ।